ਸਿਕਿਉਰਿਟੀ ਘਟਾਈ ਜਾਊਗੀ ਤਾਂ ਕਿਉਂਕਿ
ਸੋ ਇਹ ਡੀਜੀਪੀ ਨਾਲ ਗੱਲ ਕਰੋ, ਮੇਰਾ ਅੱਜ ਦਾ ਮੁੱਦਾ ਗੱਲ
ਰਾਜਾ ਜੀ, ਸਿੱਧੂ ਮੂਸੇਵਾਲਾ।
ਸੁਨੀਲ ਜਾਖੜ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ, ਕੋਈ ਗੱਲਬਾਤ ਹੋਈ ਹੈ? congress ਤੇ ਆਉਣ ਦੇ ਇੱਛੁਕ ਹੈਗੇ ਨੇ ਜਾਂ ਹਜੇ ਪਾਰਟੀ ਮੰਨ ਨਹੀਂ ਰਹੀ ਬੀਜੇਪੀ?
ਦੇਖੋ, ਪਹਿਲੀ ਗੱਲ ਇਹ ਹੈ ਕਿ ਕੋਈ congress ਪਾਰਟੀ 'ਚ ਇੱਛੁਕ ਹੋਵੇ ਨਾ ਹੋਵੇ ਆਉਣ ਦਾ, ਪਹਿਲਾਂ ਪਾਰਟੀ ਲੈਵਲ ਤੇ ਡਿਸਕਸ਼ਨ ਹੋਊਗਾ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਲੈਣ ਦੇ ਇੱਛੁਕ ਵੀ ਹੈ ਜਾਂ ਨਹੀਂ ਹੈ। ਸੋ ਅਸਤੀਫਾ ਦੇਣਾ ਉਹਨਾਂ ਦੀ ਆਪਦੀ ਮਰਜ਼ੀ ਹੈ। ਅਕਸਰ ਹੀ ਆਦਰਨੀਆ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਬਿਪਤਾ 'ਚ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ। ਪਹਿਲਾਂ ਜਦੋਂ congress ਪਾਰਟੀ ਬਿਪਤਾ 'ਚ ਸੀ ਤਦ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ। ਇਸ ਤਰ੍ਹਾਂ ਹੁਣ congress ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਅਹੁਦਾ, ਬਹੁਤ ਵੱਡਾ ਅਹੁਦਾ ਦਿੱਤਾ। ਹਾਰਨ ਤੋਂ ਬਾਅਦ ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ congress ਪਾਰਟੀ ਦੇ ਪ੍ਰਧਾਨ ਬਣੇ, ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਹੁਣ ਉਹਨਾਂ ਨੂੰ ਬੀਜੇਪੀ ਨੇ ਬੜਾ, ਯਾਰ ਮੈਂ ਤਾਂ ਬੀਜੇਪੀ ਨੇ ਸਾਰਾ ਆਪਦਾ ਕੈਡਰ ਮਾਰਤਾ ਇਸ ਗੱਲ ਦੇ ਲਈ ਕਿ ਇੱਕ congress ਚੋਂ ਆਏ ਹੋਏ ਬੰਦੇ ਨੂੰ ਬੀਜੇਪੀ ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਵਾ ਸਕੇ। ਅੱਜ ਤੱਕ ਜਿੰਨੇ ਪ੍ਰਧਾਨ ਬੀਜੇਪੀ ਦੇ ਰਹੇ, ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਹੁਣ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਉਹ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ। ਔਰ ਹੁਣ ਕਦੇ ਸਵਾਲ ਵੀ ਨਹੀਂ ਕੀਤਾ ਕਿਉਂਕਿ ਰੱਬ ਵੇਖਦਾ ਹੈ। ਹੁਣ ਨਹੀਂ ਉਹਨਾਂ ਨੇ ਸਵਾਲ ਕੀਤਾ ਵੀ ਹਿੰਦੂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਤੇ ਬਿੱਟੂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ। congress ਦੇ ਬਾਰੇ ਤਾਂ ਇਹ ਗੱਲ ਬੋਲੀ ਗਈ, ਹਾਲਾਂਕਿ ਅਸੀਂ ਤਾਂ ਹਿੰਦੂ ਨੂੰ ਪੀਸੀਸੀ ਬਣਾ ਕੇ ਰੱਖਿਆ ਕਿਉਂਕਿ congress ਪਾਰਟੀ ਸੈਕੂਲਰ ਪਾਰਟੀ ਹੈ, ਹਿੰਦੂਆਂ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਮੁਸਲਮਾਨਾਂ ਦੀ ਪਾਰਟੀ ਹੈ, ਦਲਿਤਾਂ ਦੀ ਪਾਰਟੀ ਹੈ, ਕ੍ਰਿਸਚਨਾਂ ਦੀ ਪਾਰਟੀ ਹੈ, ਓਬੀਸੀਆਂ ਦੀ ਪਾਰਟੀ ਹੈ। ਸੋ ਹੁਣ ਕੋਈ ਮੁੱਦਾ ਨਹੀਂ। ਸੋ ਸੁਨੀਲ ਜਾਖੜ ਨੇ ਕਿੱਥੇ ਜਾਣਾ, ਮੈਂ ਤਾਂ ਕੱਲ ਟਵੀਟ ਕੀਤਾ ਸੀ ਵੀ ਹੁਣ ਅਗਲਾ ਕਿੱਧਰ ਨੂੰ ਸਫ਼ਰ ਹੈ ਆਪਣਾ।